ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਹਿਬ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ ਤੇ ਅੱਜ ਆਪਾਂ ਵੀਡੀਓ ਦੇ ਵਿੱਚ ਬਣਾਵਾਂਗੇ ਜੀ ਸਾਉਣ ਸਪੈਸ਼ਲ ਮਿੱਠੇ ਵਾਲੀਆਂ ਸ਼ੱਕਰ ਜਾਂ ਕਹਿ ਲਓ ਗੁੜ ਵਾਲੀਆਂ ਮੱਠੀਆਂ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਹ ਲਿਆ ਜੀ, ਇਹ ਲਿਆ ਜੀ ਆਪਾਂ ਨੇ ਕਣਕ ਦਾ ਆਟਾ ਤੇ ਆਪਾਂ ਨੇ ਸ਼ੱਕਰ ਭਿਉਂ ਲਈ ਇਹਦੇ ਵਿੱਚ ਪਾਣੀ ਦੇ ਵਿੱਚ।
ਦੂਸਰੇ।
ਤੇ ਇਹ ਕੌਲੀ ਨਾ, ਦੋ ਕੌਲੀਆਂ ਸ਼ੱਕਰ ਦੀਆਂ ਲਈਆਂ ਨੇ ਆਪਾਂ ਨੇ, ਭਿਉਂ ਕੇ ਰੱਖੀ ਹੋਈ ਹੈ ਕਾਫੀ ਟਾਈਮ ਦੀ, ਭਿੱਜ ਚੁੱਕੀ ਹੈ।
ਨਹੀਂ ਯਾਰ, ਮੰਮੀ
ਤੇ ਇਹ ਪਾਵਾਂਗੇ ਇਹਦੇ ਵਿੱਚ ਵਿੱਚ ਸਮਾਨ ਸੌਂਫ ਤੇ ਇਹ ਘਿਓ ਪਾਵਾਂਗੇ ਆਟਾ ਗੁੰਨਣ ਲਈ ਤੇ ਇਹ ਤਿਲ ਨੇ ਥੋੜੇ ਜਿਹੇ।
ਮੈਂ ਇੱਧਰ
ਮੇਰੇ ਕੋਲ ਜਮੈਣ ਹੈ ਨਹੀਂ ਸੀਗੀ, ਜੇ ਤੁਸੀਂ ਜਮੈਣ ਪਾਉਣੀ ਹੋਵੇ ਤਾਂ ਪਾ ਸਕਦੇ ਹੋ। ਠੀਕ ਹੈ ਜੀ।
ਨਹੀਂ, ਉਹ ਵਾਲੀ ਮੱਠੀ
ਤੇ ਅੱਜ ਆਪਣੇ ਪੈ ਗਿਆ ਮੀਂਹ
ਉਹ ਵਾਲੀ ਮੱਠੀ।
ਤੇ ਅੱਜ ਆਪਣੇ ਮੀਂਹ ਪੈ ਗਿਆ, ਮੌਸਮ ਹੋ ਗਿਆ ਠੰਡਾ। ਮੈਂ ਸੋਚਿਆ ਵੀ ਚਲੋ ਮੌਸਮ ਠੰਡਾ ਹੋ ਗਿਆ ਤੇ ਆਪਾਂ ਮੱਠੀਆਂ ਬਣਾ ਲੈਂਦੇ ਹਾਂ ਅੱਜ ਤੇ ਨਾਲ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੇ ਹਾਂ। ਵੈਸੇ ਤਾਂ ਆਪਾਂ ਨੇ ਚੁੱਲ੍ਹੇ ਤੇ ਬਣਾਉਣੀ ਹੈ ਜੀ, ਚੁੱਲ੍ਹਾ ਹੁਣ ਆਪਣਾ ਭਿੱਜ ਚੁੱਕਿਆ, ਮੀਂਹ ਬਹੁਤ ਜ਼ਿਆਦਾ ਪੈ ਗਿਆ, ਸਾਢੇ ਕੁ ਗਿਆਰਾਂ ਵਜੇ ਮੀਂਹ ਆ ਗਿਆ ਸੀਗਾ ਤੇ ਕਾਫੀ ਜ਼ਿਆਦਾ ਮੀਂਹ ਪਿਆ। ਤੇ ਫਿਰ ਆਪਾਂ ਗੈਸ ਤੇ ਰਾੜ ਲਾਂਗੇ। ਇੱਥੇ ਬੈਠ ਕੇ ਮੈਂ ਕਿਹਾ ਚਲੋ ਬਣਾ ਲਈਏ ਹਨਾ, ਫਿਰ ਆਪਾਂ ਰਾੜ ਲਾਂਗੇ ਉੱਥੇ ਗੈਸ ਤੇ। ਤੇ ਸਭ ਤੋਂ ਪਹਿਲਾਂ ਆਪਾਂ ਆਟਾ ਗੁੰਨਾਂਗੇ। ਪਤਾ ਨਹੀਂ ਨੀਵਾਂ ਪੈ ਗਿਆ ਥੱਲੇ ਹੱਥ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਡੋਂਗੇ 'ਚ। ਆਪਾਂ ਇਹਦੇ ਵਿੱਚ ਕੁਛ ਨਹੀਂ ਪਾਉਂਦੇ ਹੈਗੇ ਆਟੇ ਦੇ ਵਿੱਚ, ਨਾ ਮਿੱਠਾ ਸੋਡਾ ਨਾ ਬੇਕਿੰਗ ਪਾਊਡਰ, ਕੁਛ ਨਹੀਂ ਪਾਉਂਦੇ, ਇਦਾਂ ਹੀ ਬਣਾਵਾਂਗੇ। ਤੇ ਉਹ ਲਿਆ ਸਮਾਨ,
ਮੈਂ ਪਾਉਂਗਾ।
ਲੈ ਪਾ ਦੇ ਸੌਂਫ, ਸੌਂਫ ਪਾ ਦਾਂਗੇ। ਆ ਤੇਲ ਪਾ, ਤੇਲ ਤੇਲ ਉਹ ਵਾਲੇ ਰਲਾ ਲਈਏ ਇਹਨਾਂ ਨੂੰ ਸਮਾਨ। ਮੈਂ ਤੇਲ ਤਾਂ ਪਾਤੇ ਮੈਂ ਵਧੀਆ ਲੱਗੇ ਨੇ। ਇਹ ਹੁਣ ਪਾ ਦਾਂਗੇ ਘਿਓ, ਤਿੰਨ ਕੁ ਚਮਚੇ ਘਿਓ ਦੇ ਨੇ ਜੀ, ਪਾ ਸਾਰੇ ਨੜਮਾ ਜਿਹਾ ਪਾ ਦੇ, ਹਾਲੇ ਨਹੀਂ ਪਾਉਣਾ। ਸਾਰਾ ਆਟਾ ਇਹ ਰਲਾ ਲਾਂਗੇ ਆਪਾਂ,
ਆਹ ਵਾਲੀ ਬੋਲਣਾ
ਇਦਾਂ ਦਾ ਹੋਣਾ ਚਾਹੀਦਾ ਇਹ, ਮਤਲਬ ਲੱਡੂ ਜਿਹਾ ਬਣਨਾ ਚਾਹੀਦਾ ਆਟੇ ਦਾ, ਫਿਰ ਠੀਕ ਹੈ। ਇੱਦਾਂ ਆਟਾ ਘੁੱਟ ਕੇ ਦੇਖ ਲਈਏ ਹੱਥ ਦੇ ਵਿੱਚ, ਜੇ ਤਾਂ ਲੱਡੂ ਬਣਦਾ ਫਿਰ ਮਤਲਬ ਠੀਕ ਆ ਘਿਓ ਆਪਣਾ ਵਿੱਚ। ਤੇ ਹੁਣ ਆਪਾਂ ਪਾਵਾਂਗੇ ਹੌਲੀ ਹੌਲੀ ਇਹ ਮਿੱਠਾ, ਹੌਲੀ ਹੌਲੀ ਪਾਈ, ਥੋੜ੍ਹਾ ਥੋੜ੍ਹਾ ਪਾਈ। ਅੱਛਾ, ਪਤਲਾ ਆਟਾ ਨਹੀਂ ਗੁੰਨਣਾ ਹੈਗਾ, ਕੈੜਾ ਜਿਹਾ ਆਟਾ ਗੁੰਨਣਾ, ਬਿਲਕੁਲ ਸਖਤ, ਜ਼ਿਆਦਾ ਸਖਤ ਵੀ ਨਹੀਂ ਜ਼ਿਆਦਾ ਨਰਮ ਵੀ।
ਖੁੱਲ੍ਹ ਕਹਿੰਦਾ ਬੈਗ।
ਹੈ।
ਮੱਠੀਆਂ।
ਇਹ ਚੀਨੀ ਦੀ ਜਾਂ ਗੁੜ ਸ਼ੱਕਰ ਹੈ।
ਹੂੰ, ਬਸ ਬਸ, ਇੰਨਾ ਨਹੀਂ ਪਾਉਣਾ ਹੈਗਾ।
ਫਿਰ ਗੁਲਗੁਲੇ ਬਣਨਗੇ ਦੇ।
ਗੁਲਗੁਲੇ ਨਹੀਂ ਬਣਦੇ, ਮੱਠੀਆਂ ਨਹੀਂ ਬਣਦੀਆਂ। ਬਸ ਹੋਰ ਨਹੀਂ ਪਾਉਣਾ, ਬਾਕੀ ਪਾਣੀ ਰੱਖ ਲਾਂਗੇ ਜਿਹੜਾ ਬਚ ਗਿਆ। ਲਓ ਜੀ, ਆਪਣਾ ਇਹ ਆਟਾ ਹੋ ਗਿਆ ਸੈੱਟ। ਥੋੜਾ ਜਿਹਾ ਇਹਨੂੰ ਘਿਓ ਲਾ ਲਾਂਗੇ।
ਸਰਪ੍ਰਾਈਜ਼ ਮਿਲ ਗਿਆ ਬਾਈ।
ਉਹ ਕਹੀ ਦਿੰਦਾ, ਕਹਿੰਦਾ ਸਹਿਜ ਤਾਂ ਤੇ ਜਸਕਰਨ ਆਪਣੀ ਕਰੂਗਾ ਹੈਲਪ।
ਸਰ ਸਰਪ੍ਰਾਈਜ਼ ਮਿਲ ਗਿਆ ਸਾਹਿਬ ਤੁਹਾਨੂੰ। ਇਹਨੂੰ ਤੇਲ ਲਾ ਦੇ ਮਾੜਾ ਜਿਹਾ।
ਤੇਲ ਲਾਉਂਦੇ ਆ, ਖੜ ਜਾ, ਮੈਂ ਬੇਲ ਬੇਲ ਦਿੰਦੀ ਹਾਂ।
ਨਾ ਇਹਨੂੰ ਤੇਲ ਲਾ ਲਾ ਮਾੜਾ ਜਿਹਾ।
ਇੰਨੇ ਨੂੰ ਢੱਕ ਦਿੰਦੇ ਆ। ਪਹਿਲਾਂ ਆ ਬੇਲ ਲਈਏ ਦੋ ਪੀਸ।
ਉਹ ਤਾਂ ਦੀਦਾ ਨੀਗਾ ਉਹਦੇ ਆ ਫਿਰ।
ਤੇਲ ਵੀ ਨਾ, ਘਿਓ ਵੀ ਨਾ ਡੁੱਲ ਜਵੇ ਆਪਣਾ। ਇਹਨੂੰ ਬੇਲ ਦਿੰਦੇ ਆ।
ਕਿਉਂ ਢੱਕ ਦੇ, ਢੱਕ ਦੇ।
ਲਓ ਜੀ, ਢੱਕਤਾ। ਠੀਕ ਹੈ ਜੀ।
ਹੂੰ।
ਬੜੀ ਸਾਰੀ ਰੋਟੀ ਵੇਲ ਲਾਂਗੇ ਇਹਦੀ।
ਹੂੰ।
ਖੜ।
ਇਹਨੇ ਇਹਨੂੰ ਬਹੁਤ ਸਾਥ ਦਿੱਤਾ ਆਪਣੀ ਕੁੜੀ ਨੇ।
ਇਹ ਕੌਲੀ ਅਸੀਂ ਬਹੁਤ ਵਰਤੀ ਆ। ਢੱਕਣ ਆ ਇਹ ਆਪਣੇ ਕੋਲ ਇੱਕ ਡੱਬੀ ਦਾ। ਇਹਦੇ ਨਾਲ ਅਸੀਂ ਗੋਲ ਗੱਪੇ, ਮੱਠੀਆਂ, ਸਾਰਾ ਕੁਝ ਕਟਿੰਗ ਕਰ ਦਿੰਦੇ ਹਾਂ ਹਨਾ, ਜਦੋਂ ਕੁਝ ਵੀ ਬਣਾਉਣਾ।
ਉਹ
ਜਸੂ ਇਹ ਢੱਕਣ ਨੇ ਬਹੁਤ ਸਾਥ ਦਿੱਤਾ ਸਾਡਾ। ਖੜ ਜਾ, ਮੈਂ ਥਾਲ 'ਚ ਰੱਖ ਦਿੰਦੀ ਹਾਂ, ਮੈਂ ਅਗਲੀ ਵੇਲ ਲੂੰਗੀ ਜਾਂ ਤੂੰ ਕੱਟ ਦੀ, ਠੀਕ ਆ?
ਥਾਲ ਬਹੁਤ
ਉਹ ਪਲੇਟ 'ਚ ਰੱਖਦੀ ਆ ਮੈਂ।
ਉਹ ਕਿਹੜਾ ਬਚੂਗਾ? ਆਪਾਂ ਗੰਨਿਆਂ ਥੋੜੇ ਇਹਦੇ ਕੱਟਣਾ।
ਇਹਦੇ ਨਹੀਂ, ਇਹ ਤੇ ਮੈਂ ਦੂਸਰਾ ਵੇਲ ਦਿੰਦੀ ਹਾਂ।
ਇਹਨੇ ਤੁਸੀਂ ਮੁੱਦੀ ਮੁੱਦੀ ਮਾਰ ਲੈ ਇਹਨੂੰ, ਮੁੱਦੀ ਮੁੱਦੀ ਮਾਰ ਲਾ।
ਨਹੀਂ ਨਹੀਂ ਨਹੀਂ,
ਚੁੱਪ ਕਰ ਜਾ।
ਲੈ ਇਹਦੇ ਵਿੱਚ ਰੱਖੀ ਜਾਈਂ ਕੱਟ ਕੱਟ ਕੇ, ਠੀਕ ਆ?
ਆ ਮੰਮੀ, ਜਿਹੜਾ ਆਟਾ ਬਚੂਗਾ ਉਹ ਦੁਬਾਰਾ ਬਣਾਉਣਾ।
ਹੂੰ, ਦੁਬਾਰਾ ਉਹਦੀ ਬਣ ਜਾਣੀ। ਸਮਾਰ ਕੇ ਗੋਲ ਕੱਟਣੀਆਂ ਨੇ। ਥੋੜਾ ਆਟਾ ਸਖਤ ਹੁੰਦਾ ਨਾ, ਥੋੜਾ ਔਖਾ ਹੁੰਦਾ ਪੇੜਾ। ਘੜਦ ਵੀ ਮੈਂ ਲਿਆਂਦੀ, ਮੈਂ ਕਿਹਾ ਜਾਂ ਪੀਸ ਕੱਟ ਲਾਂਗੇ, ਮਤਲਬ ਡੱਬੀ ਵਾਲੀਆਂ ਛੋਟੇ ਛੋਟੇ ਪੀਸਾਂ ਵਾਲੀਆਂ ਉਹ ਕੱਟ ਲਾਂਗੇ। ਮਟਰੀ ਮੱਠੀ ਜਿਸ ਕਾਰਨ ਆਪਣੀ ਮੱਠੀਆਂ ਸਾਰੀਆਂ ਆ ਕਰੀ ਐਂ ਢੱਕਣ ਲਾ ਦੁਬਾਰਾ।
ਅੱਗੇ
ਹਜੇ ਮੈਂ ਕੱਢ ਮੈਂ ਕੱਢ ਆ ਕੱਢ ਆ ਕੱਢ।
ਚਲਾਵਾਂ ਸਿਲੰਡਰ ਫਿਰ?
ਨਹੀਂ ਟੁੱਟਿਆ, ਨਹੀਂ ਟੁੱਟੀਆਂ।
ਯਾਰ ਟੁੱਟ ਗਈਆਂ ਸਾਰੀਆਂ।
ਹੈ ਲੈ ਸਿਲੰਡਰ ਚਲਾਵਾਂ। ਹੂੰ, ਦੁਬਾਰਾ ਦੱਬ ਇਹਨਾਂ ਨੂੰ।
ਨਹੀਂ ਕਰੂੰਗੀ।
ਦਾ ਜ਼ੋਰ ਨਾ ਮਾਰ ਬੱਚੇ ਨੂੰ, ਤਾਂ ਹੀ ਟੁੱਟਣੀ ਹੈ।
ਚਲ
ਸਾਰੀਆਂ ਐਵੇਂ ਬਣਾ ਬਣਾ ਕੇ ਰੱਖ ਲਾਂਗੇ ਆਪਾਂ।
ਐਂ ਕੱਟੂ ਸਾਰੀਆਂ ਮੈਨੂੰ।
ਬਣੀ ਨਹੀਂ ਗੱਲ।
ਖੜ ਜਾ, ਕੱਲ ਦਾ ਬਣਾਵਾਂਗੇ।
ਆਹ ਦੇਖ, ਮੈਂ ਇੱਧਰ ਦੇਖ ਜਸਕਰਨ, ਆ ਦੇਖ ਮੇਰੇ ਵਾਲੇ ਕਿੰਨੇ ਵਧੀਆ ਨਿਕਲ ਆਈਆਂ। ਇਹਨਾਂ ਨੂੰ ਦੁਬਾਰਾ ਵੇਲਾਂਗੇ ਫਿਰ ਆਪਾਂ।
ਆਟਾ ਬਚਾਈਦਾ।
ਇੱਦਾਂ ਸਾਰੀਆਂ ਨਾ ਬਣਾ ਬਣਾ ਕੇ ਰੱਖ ਲੈਂਦੇ ਹਾਂ। ਇੱਦਾਂ ਦੀਆਂ ਬਣਾਉਣੀਆਂ ਨੇ ਆਪਾਂ, ਤੇ ਸਾਰੀਆਂ ਬਣਾ ਲਈਏ, ਫਿਰ ਤੁਹਾਨੂੰ ਮਿਲਦੇ ਹਾਂ। ਸਾਰੀ ਕਟਿੰਗ ਕਰ ਲਈਏ।
ਚੱਲ ਸਟੋਰੀ ਵੀ ਡਿਲੀਟ ਕਰ।
ਆਖਰੀ ਰੋਟੀ ਰਹਿ ਗਈ ਤੇ ਇਹ ਜਸਕਰਨ ਕੱਢ ਦੂਗਾ। ਤੇ ਆਪਣੇ ਆਹ ਮੱਠੀਆਂ ਬਣ ਕੇ ਇੱਧਰ ਬਣਾ ਕੇ ਆਪਾਂ ਨੇ ਰੈਡੀ ਕਰ ਲਈਆਂ, ਤੇ ਹੁਣ ਇਹਨਾਂ ਨੂੰ ਤਲਦੇ ਆ। ਮੈਂ ਨਾ ਘਿਓ ਗਰਮ ਹੋਣਾ ਰੱਖਿਆ ਏ, ਜ਼ਿਆਦਾ ਗਰਮ ਨਹੀਂ ਕਰਨਾ ਹੈਗਾ ਘਿਓ, ਬਸ ਨਾਰਮਲ ਜਿਹਾ ਕਰਨਾ, ਕਿਉਂਕਿ ਜ਼ਿਆਦਾ ਗਰਮ ਦੇ ਵਿੱਚ ਪਾਵਾਂਗੇ ਫਿਰ ਇੱਕ ਲਖਤ ਮਤਲਬ ਪੱਕ ਕੇ ਬਾਹਰ ਨਿਕਲ ਆਉਣੀਆਂ ਨੇ। ਇਹਨਾਂ ਨੂੰ ਹੌਲੀ ਹੌਲੀ ਪਕਾਉਣਾ, ਮਤਲਬ ਥੋੜ੍ਹੀ ਥੋੜ੍ਹੀ ਅੱਗ ਤੇ, ਜ਼ਿਆਦਾ ਤੇਜ਼ ਅੱਗ ਨਹੀਂ ਕਰਨੀ ਗੈਸ ਦੀ। ਚਲੋ ਜੀ, ਆਪਾਂ ਚੱਲਦੇ ਹਾਂ, ਹੁਣ ਇਹਨਾਂ ਨੂੰ ਪਕਾਉਂਦੇ ਆ। ਜਾਨੂੰ ਇਹ ਰਹਿ ਗਈਆਂ, ਜਸਕਰਨ ਕਰ ਦੂਗਾ, ਜਸਕਰਨ ਕਰ ਦੂਗਾ।
ਮੈਂ ਹੋ ਮੈਨੂੰ ਨਹੀਂ ਪਤਾ।
ਹਾਂ, ਇਹਦੇ ਵਿੱਚ ਪਾ ਦੇ।
ਲੈ।
ਤੇਲ ਆਪਣਾ ਇੱਧਰ ਗਰਮ ਹੋ ਗਿਆ, ਇਹ ਰਿਫਾਈਂਡ ਆਇਲ ਆ, ਤੇ ਇਹਦੇ ਵਿੱਚ ਬਣਾਵਾਂਗੇ ਅੱਜ ਆਪਾਂ, ਤੇ ਹੌਲੀ ਹੌਲੀ ਛੱਡਾਂਗੇ ਇਹਦੇ ਵਿੱਚ, ਮਤਲਬ ਜ਼ਿਆਦਾ ਗਰਮ ਨਹੀਂ ਕਰਿਆ ਹਲੇ, ਥੋੜ੍ਹਾ ਹੀ ਨਾਰਮਲ ਜਿਹਾ ਹੀ ਗਰਮ ਹੋਇਆ ਵੀ ਜਿਹਦੇ ਨਾਲ ਹੌਲੀ ਹੌਲੀ ਪੱਕ ਕੇ ਤਿਆਰ ਹੋ ਜਾਣ, ਉੱਪਰ ਉੱਠ ਖੜਨਗੀਆਂ। ਜਦੋਂ ਪੱਕ ਜਾਣਗੀਆਂ ਆਪਾਂ ਇਹ ਪਾ ਦਾਂਗੇ ਸਾਰੇ ਥੋੜ੍ਹੇ ਥੋੜ੍ਹੇ ਕਰਕੇ। ਕੁਛ ਕੁ ਗੋਲ ਬਣਾਈਆਂ ਨੇ, ਕੁਛ ਕੁ ਜਸਕਰਨ ਨੇ ਕਰਦ ਨਾਲ ਛੋਟੇ ਪੀਸ ਕਰਤੇ ਚੌਰਸ।
ਰੱਖ ਮੰਮਾ।
ਆਉਣੀ ਬਸ ਜਿੰਨੀਆਂ ਕੁ ਪੈਂਦੀਆਂ ਨੇ ਉਨੀਆਂ ਕੁ ਪਾਵਾਂਗੇ, ਬਾਕੀ ਦੀ ਅਗਲੀ ਵਾਰ ਪਾ ਦਾਂਗੇ। ਹਾਲੇ ਨਹੀਂ ਹਿਲਾਉਣੀਆਂ, ਜਦੋਂ ਇਹ ਉੱਪਰ ਹੌਲੀ ਹੌਲੀ ਬਰਾਊਨ ਜਿਹੇ ਹੋ ਕੇ ਉੱਪਰ ਆਉਣਗੀਆਂ ਫਿਰ ਆਪਾਂ ਥੱਲਾਂਗੇ ਇਹਨਾਂ ਨੂੰ। ਲਓ ਜੀ, ਹੁਣ ਇਹਨਾਂ ਪਾਸੇ ਥੱਲ ਦਾਂਗੇ ਆਪਾਂ।
ਉਹਦੇ ਰੋਜ਼ ਹੀ ਖਾਂਦੇ ਰੋਜ਼। ਅੱਛੇ ਅੱਜ ਰੋਟੀ।
ਇਹਨਾਂ ਨੂੰ ਨਾ ਜਦੋਂ ਤੱਕ ਇਹ ਬਰਾਊਨ ਨਹੀਂ ਹੁੰਦੀਆਂ ਉਦੋਂ ਤੱਕ ਆਪਾਂ ਰਾੜਾਂਗੇ, ਬਰਾਊਨ ਹੁੰਦੇ ਤੱਕ ਪਕਾਵਾਂਗੇ ਥੋੜ੍ਹੀ ਥੋੜ੍ਹੀ ਅੱਗ ਤੇ। ਆਪਾਂ ਨੇ ਥੋੜ੍ਹੀ ਥੋੜ੍ਹੀ ਅੱਗ ਤੇ ਭੁੰਨੀਆਂ ਨੇ, ਦੇਖੋ ਮੱਠੀਆਂ ਆਪਣੀਆਂ ਬਿਲਕੁਲ ਭੁੱਜ ਗਈਆਂ, ਬਰਾਊਨ ਹੋ ਚੁੱਕੀਆਂ ਨੇ। ਜੇ ਗੁੜ ਪਾਇਆ ਹੁੰਦਾ ਫਿਰ ਕਾਲੇ ਰੰਗ ਤੇ ਹੋ ਜਾਣਾ ਸੀਗਾ ਇਹਨਾਂ ਨੇ ਜ਼ਿਆਦਾ, ਤੇ ਸਰ੍ਹੋਂ ਦਾ ਤੇਲ ਹੁੰਦਾ, ਤੇਲ ਹੁੰਦਾ ਜੀ ਹੈ ਨਾ। ਤੇ ਹੁਣ ਆਹ ਥੋੜ੍ਹੀ ਥੋੜ੍ਹੀ ਫਿੱਕੀਆਂ ਹੀ ਰਹਿਣਗੀਆਂ, ਮਤਲਬ ਸ਼ੱਕਰ ਕਰਕੇ।
ਜਿਵੇਂ ਜਦੋਂ ਗੁਲਗੁਲੇ ਗੁੜ ਦੇ ਪਕਾਉਂਦੇ ਆ, ਉਹ ਕਾਲੇ ਰੰਗ 'ਚ ਹੋ ਜਾਂਦੇ ਨੇ, ਉਸੇ ਤਰ੍ਹਾਂ ਮੱਠੀ ਹੋ ਜਾਂਦੀ ਆ। ਆਪਣੀਆਂ ਇਹ ਥੋੜ੍ਹੀ ਥੋੜ੍ਹੀ ਬਰਾਊਨ ਜਿਹੀਆਂ ਰਹਿਣਗੀਆਂ, ਕਾਲੀਆਂ ਨਹੀਂ ਜ਼ਿਆਦਾ ਹੁੰਦੀਆਂ। ਦੇਖੋ, ਥੋੜ੍ਹੀ ਥੋੜ੍ਹੀ ਅੱਗ ਤੇ ਭੁੰਨੀਆਂ ਨੇ ਆਪਾਂ ਨੇ, ਇਹ ਕਿੰਨਾ ਖੜਕਦੀਆਂ ਨੇ। ਬਸ ਅੱਗ ਨਹੀਂ ਤੇਜ਼ ਰੱਖਣੀ, ਜਿੰਨੀ ਘੱਟ ਸੇਕ ਤੇ ਪਕਾਵਾਂਗੇ ਹੌਲੀ ਹੌਲੀ ਨਾ, ਫਿਰ ਵਧੀਆ ਪੱਕਣਗੀਆਂ ਵਿੱਚੋਂ ਵੀ, ਨਹੀਂ ਵਿੱਚੋਂ ਕੱਚੀਆਂ ਰਹਿ ਜਾਣਗੀਆਂ ਨੇ। ਲਓ ਜੀ, ਇਸੇ ਤਰ੍ਹਾਂ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਸਾਰੀਆਂ ਪਕਾ ਲੈਂਦੇ ਹਾਂ। ਇਹ ਦੂਸਰਾ ਪਾ ਦਿੰਦੇ ਹਾਂ। ਆ ਪਿਛਲਾ ਜਿਸ ਕਰਨੇ ਕਿੱਡਾ ਵੱਡੇ ਪਕਾ ਤੇ ਰਾੜ ਲਈਏ ਜੀ ਇਹਨਾਂ ਨੂੰ, ਫਿਰ ਤੁਹਾਨੂੰ ਦਿਖਾਉਂਦੇ ਹਾਂ ਸਾਰੀਆਂ ਬਣਾ ਕੇ।
ਲਓ ਜੀ, ਇੱਥੇ ਆਪਣੀਆਂ ਮੱਠੀਆਂ ਬਣ ਕੇ ਹੋ ਗਈਆਂ ਸੀਗੀਆਂ ਤਿਆਰ ਅਤੇ ਆਪਾਂ ਇਸ ਭਾਂਡੇ ਦੇ ਵਿੱਚ ਹੀ ਰੱਖ ਦਾਂਗੇ। ਜਦੋਂ ਠੰਡੀਆਂ ਹੋ ਜਾਣਗੀਆਂ ਨਾ, ਉਸ ਤੋਂ ਬਾਅਦ ਫਿਰ ਆਪਾਂ ਕਿਸੇ ਡੱਬੇ ਦੇ ਵਿੱਚ ਪਾ ਕੇ ਇਹਨਾਂ ਨੂੰ ਸਟੋਰ ਕਰ ਲਾਂਗੇ। ਅਤੇ ਬੱਚੇ ਘਰ ਵਿੱਚ ਹੈ ਨਹੀਂ ਸੀਗੇ ਅਤੇ ਜਦੋਂ ਆਉਣਗੇ ਉਦੋਂ ਆ ਕੇ ਖਾ ਲੈਣਗੇ। ਅਤੇ ਆਪਾਂ ਨਾ ਅੱਜ ਦੀ ਵੀਡੀਓ the and ਵੀ ਇੱਥੇ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਦੇਖੋ ਕਿੰਨਾ ਵਧੀਆ ਕਲਰ ਆਇਆ, ਬਹੁਤ ਵਧੀਆ ਬਣ ਕੇ ਤਿਆਰ ਹੋਈਆਂ ਨੇ। ਬਿਲਕੁਲ ਹੌਲੀ ਹੌਲੀ ਰਾੜੀਆਂ ਨੇ ਆਪਾਂ ਨੇ, ਥੋੜ੍ਹੀ ਥੋੜ੍ਹੀ ਅੱਗ ਤੇ।